ਯਾਰ ਬਾਬਾ, ਮਾਲ ਦਾ ਬੜਾ ਔਖਾ ਯਾਰ, ਹੁਣ ਸਾਲਾ ਮਾਲ ਮਿਲਦਾ ਨਹੀਂ, ਸਖਤਾਈ ਬਾਹਲੀ ਆ, ਹੱਲ ਕਰ ਯਾਰ ਕਿਤੋਂ ਭੈਣ।
ਹੱਲ ਯਾਰ ਬਾਬੇ ਨੂੰ ਕਿਹਾ ਹੋਇਆ ਵਾ, ਜੇ ਹੋ ਜੇ ਤਾਂ।
ਕਿਹੜੇ ਬਾਬੇ ਨੂੰ ਕਿਹਾ?
ਆਪਣੇ ਮਹੱਲੇ ਵਾਲੇ ਨੂੰ।
ਉਹਨੂੰ ਯਾਰ ਕਹਿ ਤੂੰ ਤਾਂ ਕਰ ਯਾਰ ਹੱਲ, ਬਾਹਲਾ ਔਖਾ ਯਾਰ।
ਉਹ ਵਾਹ ਜੀ ਵਾਹ, ਪਰਮਾਤਮਾ ਕਰੇ ਉਹਦਾ ਹੀ ਫੋਨ ਹੋਵੇ। ਹੈਲੋ।
ਹਾਂ ਬਾਬਾ।
ਹਾਂ ਬਾਬਾ।
ਬਣਾਈਏ ਫਿਰ ਪ੍ਰੋਗਰਾਮ।
ਵਾਹ ਬਈ, ਆ ਜਾ ਫਿਰ ਜਲਦੀ। ਓਕੇ।
ਆ ਜਾ, ਆ ਜਾ, ਆ ਜਾ।
ਹੋ ਗਿਆ, ਹੋ ਗਿਆ ਹੱਲ।
ਚੱਲ ਸ਼ੁਕਰ ਆ ਯਾਰ, ਸਾਲਾ ਅੱਜ ਦਾ ਦਿਨ ਤਾਂ ਵਧੀਆ ਲੰਘੂ, ਬਾਹਲਾ ਔਖਾ ਸੀ ਯਾਰ ਕੰਮ।
ਚੱਲ ਆ ਗਿਆ ਬਸ, ਚੱਲ ਆਪਣਾ ਵਧੀਆ ਹੱਲ ਹੋ ਗਿਆ।
ਉਹ ਅੱਜ ਕੱਲ੍ਹ ਤਾਂ ਮਿਲਦਾ ਨਹੀਂ ਮਾਲ ਬਾਬਾ, ਬਾਹਲਾ ਔਖਾ ਸਾਲਾ।
ਚੱਲ ਮਾੜਾ ਮੋਟਾ ਇੰਨਾ ਕੁ ਮਿਲ ਜੇ ਆਪਾਂ। ਲੈ ਬਾਬਾ, ਮਾਲ ਫਿਰ ਲਵਾਓ।
ਉਹ ਲਿਆ ਛੋਟੂ ਯਾਰ, ਖਵਾ ਇਹਨਾਂ ਨੂੰ ਮਾਲ। ਥੋੜਾ ਧਿਆਨ ਨਾਲ ਖਾਈ, ਉਹ ਤੇਜ਼ ਬਹੁਤ ਆ।
ਕੋਈ ਨਾ, ਤੇਜ਼ ਨੂੰ ਕੀ, ਮਸਾਂ ਤਾਂ ਮਿਲਿਆ ਯਾਰ।
ਇੱਥੇ
ਐਂ ਕਰੋ ਯਾਰ, ਉਧਰ ਆ ਜਾਓ, ਇੱਥੇ ਕੋਈ ਆ ਜਾਓ। ਆ ਚੱਕ ਲਓ ਯਾਰ ਪਾਣੀ।
ਆ।
ਉੱਥੇ ਹੋ ਜਾਓ।
ਲੈ ਬਈ, ਲਓ ਮਾਲ ਖਾਇਓ ਥੋੜਾ ਥੋੜਾ, ਹੋਰ ਬੰਦੇ ਵੀ ਆਉਣੇ ਆ।
ਕੋਈ ਨਾ, ਆਪਾਂ ਤਾਂ ਇੱਕ ਇੱਕ ਹੀ ਲਾਉਣਾ।
ਲੈ ਵੀ ਛੇਤੀ ਕਰ। ਆ ਫੜਤੀ।
ਵਾਹਿਗੁਰੂ, ਅਨਰਥ ਹੋ ਗਿਆ।
ਯਾਰ ਬਾਬਾ, ਮਾਲ ਇੰਨਾ ਕਾਹਤੋਂ ਡੁੱਲੀ ਜਾਂਦੇ ਹੋ ਤੁਸੀਂ?
ਬਾਬਾ, ਕਿਤੇ ਆਪਾਂ ਪੱਕੇ ਨਾ ਖਾਣ ਲੱਗ ਜਾਈਏ ਹੁਣ।
ਲੈ, 3 ਸਾਲ ਹੋ ਗਏ ਤੁਹਾਨੂੰ ਮੇਰੇ ਕੋਲੇ ਆਉਂਦੇ ਨੂੰ, ਹਲੇ ਪੱਕੇ ਲੱਗਣੇ।